ਸਤਿ ਸ਼੍ਰੀ ਅਕਾਲ ਜੀ। ਮਾਂ ਨੂੰ ਰੱਬ ਦਾ ਦਰਜਾ ਦਿੱਤਾ ਗਿਆ ਆ, ਪਰ ਕੀ ਹੋਏ ਜੇ ਉਹੀ ਮਾਂ ਆਪਣੇ ਸਕੇ ਪੁੱਤਰ ਤੇ ਨੂੰਹ ਨੂੰ ਜਾਨੋਂ ਮਰਵਾ ਦੇ, ਜਿਨ੍ਹਾਂ ਦਾ ਹਾਲੇ ਵਿਆਹ ਹੋਏ ਨੂੰ ਦਸ ਮਹੀਨੇ ਹੋਏ ਸੀ। ਕੀ ਸੀਗਾ ਇਹਦਾ ਕਾਰਨ, ਇਹਦੇ ਪਿੱਛੇ ਦੀ ਕੀ ਵਜ੍ਹਾ ਸੀਗੀ, ਦੱਸਦੇ ਹਾਂ ਤੁਹਾਨੂੰ ਅੱਜ ਦੀ ਕਹਾਣੀ ਵਿੱਚ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਇਹਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਅੱਜ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਪੈਂਦਾ ਆ ਆਗਰਾ, ਇੱਥੋਂ ਦਾ ਇੱਕ ਪਿੰਡ ਪੈਂਦਾ ਆ ਅਛਨੇਰਾ। ਇਹ ਕਹਾਣੀ ਉੱਥੋਂ ਦੀ ਆ। ਉੱਥੇ ਇੱਕ ਫੈਮਿਲੀ ਰਹਿੰਦੀ ਹੁੰਦੀ ਹੈ ਤੇ ਜਿਹੜੀ ਮਾਂ ਦੀ ਅਸੀਂ ਗੱਲ ਕਰ ਰਹੇ ਹਾਂ ਉਹਨਾਂ ਦਾ ਨਾਮ ਹੁੰਦਾ ਆ ਲਲਿਤਾ ਦੇਵੀ ਤੇ ਇਹਨਾਂ ਦਾ ਬੇਟਾ ਹੁੰਦਾ ਆ ਵਿਕਾਸ ਤੇ ਉਹਦੀ ਜਿਹੜੀ ਵਾਈਫ ਹੁੰਦੀ ਆ ਉਹਦਾ ਨਾਮ ਹੁੰਦਾ ਆ ਦੀਕਸ਼ਾ। ਹੁਣ ਇਹ ਲਲਿਤਾ ਦੇਵੀ ਆਪਣੇ ਪੁੱਤਰ ਨੂੰ ਕਹਿੰਦੀ ਹੈ ਕਿ ਮੈਂ ਸੁੱਖਣਾ ਸੁੱਖੀ ਸੀ ਕਿ ਜਦੋਂ ਤੁਹਾਡਾ ਵਿਆਹ ਹੋ ਜਾਏਗਾ ਤਾਂ ਤੁ ਤੁਹਾਨੂੰ ਇੱਥੇ ਰਾਜਸਥਾਨ ਕਰੌਲੀ 'ਚ ਮੱਥਾ ਟਿਕਾ ਕੇ ਲਿਆਉਣਾ ਆ, ਤੇ ਤੁਸੀਂ ਇੱਕ ਕੰਮ ਕਰੋ, ਤੁਸੀਂ ਉੱਥੇ ਜਾ ਕੇ ਮੱਥਾ ਟੇਕ ਆਓ। ਤੇ ਜਿਹੜੀ ਇਹਦੀ ਨੂੰਹ ਹੁੰਦੀ ਆ ਉਹ ਹਾਲੇ ਕੁਛ ਦਿਨ ਹੀ ਹੋਏ ਸੀਗੇ, ਉਹ ਪੇਕੇ ਗਈ ਹੋਈ ਸੀ। ਹੁਣ ਇਹ ਆਪਣੇ ਮੁੰਡੇ ਨੂੰ ਕਹਿੰਦੀ ਹੈ ਕਿ ਤੂੰ ਉਹਨੂੰ ਨਾਲ ਲੈ ਕੇ ਤੇ ਤੂੰ ਉੱਥੇ ਜਾ ਕੇ ਮੱਥਾ ਟੇਕ ਆ। ਉਹ ਤਿਆਰ ਹੋ ਜਾਂਦਾ ਆ। ਦਿੱਕਤ ਇਹ ਸੀ ਕਿ ਇਸ ਮੁੰਡੇ ਨੂੰ ਗੱਡੀ ਚਲਾਉਣੀ ਨਹੀਂ ਸੀ ਆਉਂਦੀ ਵਿਕਾਸ ਨੂੰ। ਹੁਣ ਇਹਦੀ ਮਾਂ ਇਹਨੂੰ ਕਹਿੰਦੀ ਹੈ ਕਿ ਤੂੰ ਆਪਣੇ ਮਾਮਾ ਦੇ ਘਰ ਚਲਾ ਜਾ, ਇਹਦੇ ਮਾਮਾ ਦਾ ਨਾਮ ਹੁੰਦਾ ਆ ਰਾਮਵਰਨ, ਤੂੰ ਉੱਥੇ ਚਲਾ ਜਾ ਤੇ ਉਹਨਾਂ ਨੂੰ ਉਹਨਾਂ ਦੇ ਡਰਾਈਵਰ ਨੂੰ ਨਾਲ ਲੈ ਕੇ ਜਾਂ ਆਪਣੇ ਮਾਮੇ ਨੂੰ ਨਾਲ ਲੈ ਕੇ ਤੂੰ ਉੱਥੇ ਮੱਥਾ ਟੇਕ ਆਈਂ। ਤੇ ਹੁਣ ਤਿਆਰ ਹੋ ਜਾਂਦਾ ਹੈ ਵਿਕਾਸ ਹੁੰਦਾ ਹੈ ਜਿਹੜਾ, ਇਹ ਹੁਣ ਜਾਂਦਾ ਪਹਿਲਾਂ ਆਪਣੇ ਮਾਮਿਆਂ ਦੇ ਕੋਲ ਜਾਂਦਾ ਆ, ਉੱਥੇ ਜਾ ਕੇ ਆਪਣੇ ਮਾਮੇ ਨੂੰ ਮਿਲਦਾ ਆ। ਉਹਨਾਂ ਦਾ ਇੱਕ ਡਰਾਈਵਰ ਹੁੰਦਾ ਆ ਚਮਨ, ਤੇ ਉਹਨੂੰ ਵੀ ਇਹ ਮਾਮਾ ਹੀ ਕਹਿੰਦਾ ਹੁੰਦਾ ਆ ਕਿਉਂਕਿ ਉਹ ਡਰਾਈਵਰ ਉਹਨਾਂ ਦਾ ਬਹੁਤ ਪੁਰਾਣਾ ਹੁੰਦਾ ਆ ਤੇ ਅਕਸਰ ਇਹ ਆਪਣੇ ਮਾਮੇ ਦੇ ਘਰ ਆਉਂਦਾ ਸੀਗਾ ਤੇ ਉਹ ਡਰਾਈਵਰ ਨੂੰ ਵੀ ਇਹ ਮਾਮਾ ਹੀ ਕਹਿੰਦਾ ਸੀਗਾ। ਤੇ ਹੁਣ ਇਹ ਆਪਣੇ ਮਾਮੇ ਨੂੰ ਦੱਸਦਾ ਆ, ਵੈਸੇ ਤਾਂ ਉਹਦੀ ਜਿਹੜੀ ਮਾਂ ਹੁੰਦੀ ਉਹਨੇ ਪਹਿਲਾਂ ਆਪਣੇ ਭਰਾ ਨੂੰ ਦੱਸਿਆ ਹੁੰਦਾ ਆ ਕਿ ਵਿਕਾਸ ਆਉਣ ਲੱਗਾ ਆ ਤੇ ਉਹਦੇ ਨਾਲ ਤੂੰ ਚਲਾ ਜਾਈਂ। ਤਾਂ ਹੁਣ ਇਹ ਰਾਮਵਰਨ ਕਹਿੰਦਾ ਆ ਕਿ ਮੇਰੇ ਕੋਲ ਤਾਂ ਟਾਈਮ ਨਹੀਂ ਹੈ, ਤੂੰ ਇੱਕ ਕੰਮ ਕਰ, ਇਹ ਡਰਾਈਵਰ ਨੂੰ ਨਾਲ ਲੈ ਜਾ ਚਮਨ ਨੂੰ, ਤੇ ਇਹ ਤੇਰੇ ਨਾਲ ਚਲਾ ਜਾਏਗਾ ਤੇ ਤੁਸੀਂ ਜਾ ਕੇ ਮੱਥਾ ਟੇਕ ਆਇਓ। ਤੇ ਇਹ ਰਾਜੀ ਹੋ ਜਾਂਦਾ ਹੈ ਕਿ ਠੀਕ ਆ। ਇਹ ਉੱਥੋਂ ਡਰਾਈਵਰ ਨੂੰ ਲੈਂਦਾ ਆ, ਡਰਾਈਵਰ ਨੂੰ ਲੈ ਕੇ ਪਹਿਲਾਂ ਆਪਣੇ ਸਹੁਰੇ ਜਾਂਦਾ ਆ ਤੇ ਉੱਥੋਂ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਮਾਤਾ ਦੇ ਦਰਸ਼ਨ ਲਈ ਰਾਜਸਥਾਨ ਨੂੰ ਨਿਕਲ ਜਾਂਦੇ ਆ। ਤਾਂ ਹੁਣ ਇਹ ਜਦੋਂ ਜਾਂਦੇ ਆ, ਤਕਰੀਬਨ ਇਹ ਸ਼ਾਮ ਦੇ ਚਾਰ ਵਜੇ ਘਰੋਂ ਨਿਕਲਦੇ ਆ ਤੇ ਰਾਤ ਨੂੰ ਉੱਥੇ ਪਹੁੰਚਦੇ ਆ। ਰਾਤ ਨੂੰ ਗਿਆਰਾਂ ਕੁ ਵਜੇ ਨਾਲ ਇਹ ਉੱਥੇ ਮੱਥਾ ਟੇਕ ਕੇ ਉੱਥੋਂ ਵਾਪਸ ਵੀ ਨਿਕਲ ਜਾਂਦੇ ਆ। ਹੁਣ ਇਸ ਦੌਰਾਨ ਸੀਗਾ ਜਿਹੜੀ ਇਹ ਦੀਕਸ਼ਾ ਹੁੰਦੀ ਆ ਆਪਣੇ ਪਿਤਾ ਨੂੰ ਫੋਨ ਕਰਕੇ ਦੱਸਦੀ ਹੈ ਕਿ ਹੁਣ ਅਸੀਂ ਇੱਥੋਂ ਮੱਥਾ ਟੇਕ ਕੇ ਨਿਕਲ ਗਏ ਹਾਂ ਤੇ ਤੁਸੀਂ ਟੈਨਸ਼ਨ ਨਾ ਲਿਓ, ਹੁਣ ਅਸੀਂ ਇੱਥੋਂ ਸਿੱਧਾ ਘਰ ਹੀ ਜਾਵਾਂਗੀ ਅਛਨੇਰਾ। ਤਾਂ ਹੁਣ ਪਿਤਾ ਵੀ ਹੈ ਜਿਹੜਾ ਉਹ ਬੇਫਿਕਰ ਹੋ ਜਾਂਦਾ ਹੈ ਕਿ ਚਲੋ ਠੀਕ ਹੈ, ਹੁਣ ਆਪਣੇ ਘਰ ਵੱਲ ਨੂੰ ਨਿਕਲ ਪਏ ਆ। ਫਿਰ ਵੀ ਅੱਗੋਂ ਆਪਣੀ ਧੀ ਨੂੰ ਕਹਿੰਦਾ ਹੈ ਕਿ ਮੈਨੂੰ ਪਹੁੰਚ ਕੇ ਹੈ ਜਿਹੜਾ ਫੋਨ ਜ਼ਰੂਰ ਕਰੀਂ। ਉਹ ਕਹਿੰਦੀ ਕਿ ਠੀਕ ਆ। ਹੁਣ ਇਹ ਉੱਥੋਂ ਨਿਕਲ ਜਾਂਦੇ ਆ। ਹਾਲੇ ਕੁਛ ਦੂਰ ਹੀ ਗਏ ਹੁੰਦੇ ਆ। ਇਹ ਕਰੌਲੀ ਇੱਕ ਜ਼ਿਲ੍ਹਾ ਆ, ਇੱਥੋਂ ਦਾ ਇੱਕ ਪਿੰਡ ਪੈਂਦਾ ਆ ਭੋਜਪੁਰ। ਤਾਂ ਹੁਣ ਇਹ ਉੱਥੇ ਜਾਂਦੇ ਆ, ਜਦੋਂ ਭੋਜਪੁਰ ਪਹੁੰਚਦੇ ਆ ਤੇ ਡਰਾਈਵਰ ਕਹਿੰਦਾ ਆ ਕਿ ਗੱਡੀ ਦੇ ਵਿੱਚ ਮੈਨੂੰ ਕੁਝ ਪ੍ਰੋਬਲਮ ਲੱਗਦੀ ਹੈ ਤੇ ਮੈਂ ਚੈੱਕ ਕਰ ਲਵਾਂ। ਇਹ ਜਿਹੜਾ ਡਰਾਈਵਰ ਸੀਗਾ, ਇਹਦੇ ਮਾਮੇ ਦਾ ਡਰਾਈਵਰ ਹੁੰਦਾ ਆ ਚਮਨ, ਉਹ ਹੁੰਦਾ ਆ। ਇਹ ਫਿਰ ਅੱਗੇ ਜਾ ਕੇ ਜਦੋਂ ਗੱਡੀ ਨੂੰ ਵੇਖਦਾ ਆ ਕਿ ਗੱਡੀ 'ਚ ਕੀ ਦਿੱ ਤੇ ਜਿਹੜਾ ਵਿਕਾਸ ਸੀਗਾ ਉਹ ਡਰਾਈਵਰ ਸੀਟ ਦੇ ਨਾਲ ਵਾਲੀ ਸੀਟ 'ਤੇ ਹੀ ਬੈਠਾ ਸੀਗਾ। ਉਹਨੂੰ ਥੋੜ੍ਹੀ ਥੋੜ੍ਹੀ ਨੀਂਦ ਆ ਰਹੀ ਹੁੰਦੀ ਹੈ ਤੇ ਪਿੱਛੇ ਦੀਕਸ਼ਾ ਬੈਠੀ ਹੁੰਦੀ ਹੈ, ਉਹ ਵੀ ਇੱਦਾਂ ਹੀ ਸੀਗਾ ਕਿਉਂਕਿ ਰਾਤ ਦਾ ਟਾਈਮ ਹੁੰਦਾ ਆ। ਤੇ ਹੁਣ ਜਿਹੜਾ ਡਰਾਈਵਰ ਹੁੰਦਾ ਆ, ਇਹ ਫੋਨ ਕਰਦਾ ਆ ਕਿਸੇ ਹੋਰ ਬੰਦੇ ਨੂੰ ਤੇ ਉਹਨਾਂ ਨੂੰ ਦੱਸਦਾ ਆ ਕਿ ਇਹ ਹੁਣ ਨੀਂਦ 'ਚ ਆ ਤੇ ਤੁਸੀਂ ਆ ਜਾਓ, ਮੈਂ ਇਸ ਜਗ੍ਹਾ 'ਤੇ ਖੜ੍ਹਾ ਆ। ਤੇ ਹੁਣ ਉਹ ਆਉਂਦੇ ਆ, ਉਹਨਾਂ ਦੇ ਕੋਲ ਵੀ ਇੱਕ ਪਿਸਤੌਲ ਹੁੰਦੀ ਹੈ ਤੇ ਇੱਕ ਹੁੰਦੀ ਹੈ ਇਸ ਡਰਾਈਵਰ ਦੇ ਕੋਲ। ਹੁਣ ਇਹ ਕੀ ਕਰਦੇ ਆ, ਇੱਕ ਇੱਕ ਫਾਇਰ ਕਰਦੇ ਆ। ਇੱਕ ਤਾਂ ਲੱਗਦਾ ਆ ਉਹ ਕੁੜੀ ਨੂੰ, ਦੀਕਸ਼ਾ ਨੂੰ, ਜੋ ਪਿੱਛੇ ਬੈਠੀ ਸੀਗੀ, ਤੇ ਇੱਕ ਲੱਗਦਾ ਹੀ ਹੈ ਗੋਲੀ ਇਸ ਵਿਕਾਸ ਨੂੰ, ਤੇ ਇੱਕ ਇਹਨਾਂ ਦੀ ਖਾਲੀ ਗੋਲੀ ਇਹਨਾਂ ਤੋਂ ਚੱਲ ਜਾਂਦੀ ਹੈ। ਹੁਣ ਤਿੰਨ ਉੱਥੇ ਫਾਇਰ ਹੋਏ ਹੁੰਦੇ ਆ। ਤੇ ਹੁਣ ਕੀ ਕਰਦੇ ਆ, ਇਹ ਜਿਹੜਾ ਡਰਾਈਵਰ ਹੁੰਦਾ ਆ ਚਮਨ, ਇਹ ਵੀ ਉਹ ਜੋ ਸ਼ਖਸ ਆਇਆ ਹੁੰਦਾ ਉਹਦੇ ਨਾਲ ਗੱਡੀ 'ਚ ਬਹਿ ਕੇ ਉੱਥੋਂ ਨਿਕਲ ਜਾਂਦਾ ਆ। ਤੇ ਹੁਣ ਰਾਤ ਦਾ ਸਮਾਂ ਸੀਗਾ, ਰਾਤ ਨੂੰ ਤਾਂ ਕਿਸੇ ਨੇ ਕੀ ਵੇਖਣਾ ਸੀਗਾ। ਹੁਣ ਕੀ ਹੁੰਦਾ ਆ, ਜਦੋਂ ਸਵੇਰ ਹੁੰਦੀ ਹੈ, ਸਵੇਰੇ ਅੱਠ ਵਜੇ ਦਾ ਤਕਰੀਬਨ ਟਾਈਮ ਹੁੰਦਾ ਆ, ਅੱਠ ਵਜੇ ਦਾ ਟਾਈਮ ਹੁੰਦਾ ਆ, ਜਿਹੜੇ ਉਸ ਪਿੰਡ ਦੇ ਲੋਕਲ ਹੁੰਦੇ ਆ, ਲੋਕ ਹੁੰਦੇ ਆ, ਉਹ ਹੁਣ ਜਦੋਂ ਉੱਥੇ ਪਹੁੰਚਦੇ ਆ, ਵੇਖਦੇ ਆ ਕੋਈ ਗੱਡੀ ਖੜ੍ਹੀ ਹੈ, ਗੱਡੀ ਖੜ੍ਹੀ ਹੈ, ਪਰ ਉਹ ਗੱਡੀ ਦੇ ਨੇੜੇ ਨਹੀਂ ਆਉਂਦੇ। ਉਹਨਾਂ ਨੂੰ ਲੱਗਦਾ ਹੈ ਕਿ ਕੋਈ ਹੋਣਗੇ, ਚਲੇ ਜਾਣਗੇ। ਤਾਂ ਹੁਣ ਜਦੋਂ ਉਹ ਘੰਟਾ ਵੇਟ ਕਰਦੇ ਆ, ਦੋ ਘੰਟੇ ਵੇਖਦੇ ਆ, ਤਿੰਨ ਘੰਟੇ ਵੇਖਦੇ ਆ, ਪਰ ਉੱਥੇ ਕੋਈ ਵੀ ਨਹੀਂ, ਉਹ ਗੱਡੀ ਉੱਦਾਂ ਦੀ ਉੱਦਾਂ ਹੀ ਖੜ੍ਹੀ ਹੁੰਦੀ ਹੈ। ਹੁਣ ਲੋਕ ਜਦੋਂ ਉਹਦੇ ਕੋਲ ਜਾ ਕੇ ਗੱਡੀ ਨੂੰ ਵੇਖਦੇ ਆ ਤਾਂ ਗੱਡੀ ਦੇ ਵਿੱਚ ਹੁੰਦਾ ਆ ਦੋ ਲਾਸ਼ਾਂ ਪਈਆਂ ਹੁੰਦੀਆਂ ਆ। ਹੁਣ ਜਦੋਂ ਉੱਥੇ ਲੋਕਲ ਲੋਕ ਵੇਖਦੇ ਆ ਕਿ ਇਹਦੇ 'ਚ ਦੋ ਲਾਸ਼ਾਂ ਆ, ਤਾਂ ਉਹ ਪੁਲਿਸ ਨੂੰ ਫੋਨ ਕਰਦੇ ਆ। ਜਿਹੜੀ ਉੱਥੋਂ ਦੀ ਪੁਲਿਸ ਹੁੰਦੀ ਹੈ ਉਹ ਮੌਕੇ 'ਤੇ ਪਹੁੰਚਦੀ ਹੈ। ਜਿਹੜੀਆਂ ਡੈੱਡ ਬੋਡੀ ਹੈ ਉਹ ਗੱਡੀ 'ਚੋਂ ਕੱਢੀਆਂ ਜਾਂਦੀਆਂ, ਉਹਨਾਂ ਨੂੰ ਭੇਜ ਦਿੱਤਾ ਜਾਂਦਾ ਆ ਪੋਸਟਮਾਰਟਮ ਲਈ। ਤਾਂ ਹੁਣ ਉੱਥੇ ਫੋਰੈਂਸਿਕ ਟੀਮ ਵੀ ਆਈ ਹੁੰਦੀ ਹੈ, ਉਹ ਵੇਖਦੇ ਆ, ਚੈੱਕ ਕਰਦੇ ਆ ਗੱਡੀ 'ਚੋਂ ਕੁਝ ਮਿਲਦਾ ਹੈ ਜਾਂ ਨਹੀਂ। ਹੁਣ ਗੱਡੀ 'ਚੋਂ ਉਹਨਾਂ ਨੂੰ ਇੱਕ ਤਾਂ ਤਿੰਨ ਜਿਹੜੀਆਂ ਉਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ ਉਹ ਮਿਲਦੀਆਂ, ਵਿਖਦੀਆਂ ਉਹਨਾਂ ਨੂੰ ਕਿ ਤਿੰਨ ਗੋਲੀਆਂ ਚੱਲੀਆਂ ਆ, ਉਹਨਾਂ ਦੇ ਖਾਲੀ ਕਾਰਤੂਸ ਉਹਨਾਂ ਨੂੰ ਮਿਲਦੇ ਆ। ਤੇ ਇੱਕ ਉਹਨਾਂ ਨੂੰ ਉੱਥੋਂ ਆਧਾਰ ਕਾਰਡ ਉਹਨਾਂ ਦੋਨਾਂ ਦੇ ਮਿਲਦੇ ਆ, ਦੋ ਮੋਬਾਈਲ ਫੋਨ ਮਿਲਦੇ ਆ ਉਹਨਾਂ ਨੂੰ। ਹੁਣ ਇਹ ਸਾਰੀਆਂ ਚੀਜ਼ਾਂ ਉਹ ਲੈਂ ਹੁਣ ਪੁਲਿਸ ਹੁੰਦੀ ਹੈ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੈ ਜੋ ਉਹ ਕਲੈਕਟ ਕਰਦੀ ਹੈ, ਲੈ ਕੇ ਜਾਂਦੀ ਹੈ। ਤੇ ਹੁਣ ਜੋ ਆਧਾਰ ਕਾਰਡ 'ਤੇ ਪਤਾ ਹੁੰਦਾ ਆ।
ਉਹਦੇ ਤੋਂ ਇਹ ਜਿਹੜਾ ਇਹਨਾਂ ਲੋਕਾਂ ਦੇ ਜਿਹੜੇ ਜੋ ਵੀ ਡੈੱਡ ਬੋਡੀ ਜਿਨ੍ਹਾਂ ਦੀਆਂ ਸੀਗੀਆਂ, ਉਹਨਾਂ ਦੇ ਘਰ ਵਾਲਿਆਂ ਤੱਕ ਪਹੁੰਚ ਕੀਤੀ ਜਾਂਦੀ ਹੈ। ਘਰ ਵਾਲਿਆਂ ਨੂੰ ਬੁਲਾਇਆ ਜਾਂਦਾ ਹੈ ਥਾਣੇ, ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਇੱਦਾਂ ਇੱਦਾਂ ਦੋ ਸਾਨੂੰ ਡੈੱਡ ਬੋਡੀਜ਼ ਮਿਲੀਆਂ ਆ। ਤਾਂ ਫਿਰ ਉਹ ਜਦੋਂ ਉੱਥੇ ਆਉਂਦੇ ਆ, ਉਹ ਪਛਾਣ ਕਰਦੇ ਆ ਕਿ ਇਹ ਤਾਂ ਸਾਡੇ ਬੱਚਿਆਂ ਦੀਆਂ ਹੀ ਆ। ਹੁਣ ਜਿਹੜਾ ਇਹ ਵਿਕਾਸ ਦਾ ਪਿਤਾ ਹੁੰਦਾ ਆ, ਇਹ ਬਹੁਤ ਰੋਂਦਾ ਹੈ, ਕਹਿੰਦਾ ਆ ਕਿ ਸਾਨ ਅਸੀਂ ਰਾਤ ਤੋਂ ਲਗਾਤਾਰ ਇਹਨੂੰ ਫੋਨ ਕਰ ਰਹੇ ਸੀਗੇ, ਪਰ ਇਹ ਫੋਨ ਨਹੀਂ ਸੀ ਚੱਕ ਰਹੇ। ਫਿਰ ਸਾਨੂੰ ਲੱਗਿਆ ਕਿ ਕਿਤੇ ਆਪਣੇ ਮਾਮੇ ਹੁਣਾਂ ਕੋਲ ਹੀ ਨਾ ਰੁਕ ਗਏ ਹੋਣ, ਕਿਉਂਕਿ ਉਹਨਾਂ ਦੀ ਗੱਡੀ ਲੈ ਕੇ ਗਏ ਸੀਗੇ। ਕਹਿੰਦਾ ਕਿ ਉੱਥੇ ਪਤਾ ਕੀਤਾ, ਉੱਥੇ ਵੀ ਨਹੀਂ ਹੈ। ਕਹਿੰਦਾ ਅਸੀਂ ਰਾਤ ਤੋਂ ਹੀ ਡਰੇ ਪਏ ਸੀਗੇ। ਫਿਰ ਇਹ ਵਿਕਾਸ ਦਾ ਪਿਤਾ ਦੱਸਦਾ ਆ ਕਿ ਇਹਨਾਂ ਦੇ ਨਾਲ ਇੱਕ ਡਰਾਈਵਰ ਸੀਗਾ ਚਮਨ, ਉਹ ਵੀ ਗਿਆ ਸੀਗਾ, ਉਹ ਕਿੱਥੇ ਹੈ? ਤਾਂ ਹੁਣ ਪੁਲਿਸ ਹੈ ਜਿਹੜੀ ਉਹ ਕਹਿੰਦੀ ਹੈ ਕਿ ਸਾਨੂੰ ਤਾਂ ਇਸ ਬਾਰੇ ਹਾਲੇ ਤੱਕ ਨਹੀਂ ਸੀ ਪਤਾ। ਤਾਂ ਫਿਰ ਇਸ ਤੋਂ ਬਾਅਦ ਪੁਲਿਸ ਉਹਨੂੰ ਚੱਕਦੀ ਹੈ, ਉਹ ਤੋਂ ਪੁੱਛਤਾਛ ਕਰਦੀ ਹੈ ਕਿ ਤੂੰ ਇਹਨਾਂ ਦੇ ਨਾਲ ਗਿਆ ਸੀਗਾ, ਤਾਂ ਫਿਰ ਇਹ ਕਿਵੇਂ ਹੋਇਆ? ਤਾਂ ਉਹ ਦੱਸਦਾ ਆ ਕਿ ਮੈਂ ਅੱਧੇ ਰਸਤੇ ਤੋਂ ਹੀ ਵਾਪਸ ਆ ਗਿਆ ਸੀਗਾ, ਕਿਉਂਕਿ ਇਹ ਮੈਨੂੰ ਕਹਿ ਰਹੇ ਸੀਗੇ ਕਿ ਹਾਲੇ ਅਸੀਂ ਇੱਥੇ ਇੱਕ ਦਿਨ ਹੋਰ ਰੁਕਣਾ ਆ। ਇਹ ਗਏ ਸੀਗੇ ਉਨੱਤੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਅਤੇ ਇਹਨਾਂ ਦੀ ਡੈੱਡ ਬੋਡੀ ਮਿਲੀ ਸੀਗੀ, ਉਹ ਸੀਗਾ ਦਿਨ ਤੀਹ ਅਕਤੂਬਰ ਦੋ ਹਜ਼ਾਰ ਚੌਵੀ ਦਾ। ਤਾਂ ਉਹ ਦੱਸਦਾ ਹੈ ਕਿ ਕਹਿੰਦੇ ਸੀਗੇ ਕਿ ਅਸੀਂ ਹਾਲੇ ਇੱਥੇ ਰੁਕਣਾ ਆ ਅਤੇ ਤੂੰ ਵਾਪਸ ਚਲਾ ਜਾ। ਹੁਣ ਉਹ ਜਦੋਂ ਇਸ ਗੱਲ ਦੀ ਜਾਣਕਾਰੀ ਉਹਦੇ ਪਿਤਾ ਨੂੰ ਦੁਬਾਰਾ ਦਿੰਦੇ, ਦੱਸਦੇ ਆ ਕਿ ਉਹ ਤਾਂ ਕਹਿ ਰਿਹਾ ਆ ਕਿ ਉਹ ਕਹਿ ਰਹੇ ਸੀਗੇ ਕਿ ਅਸੀਂ ਇੱਕ ਦਿਨ ਬਾਅਦ ਆਉਣਾ ਆ। ਹੁਣ ਉਹਦਾ ਪਿਤਾ ਦੱਸਦਾ ਹੈ ਕਿ ਉਹਨੂੰ ਤਾਂ ਗੱਡੀ ਹੀ ਚਲਾਉਣੀ ਨਹੀਂ ਆਉਂਦੀ, ਤਾਂ ਉਹ ਗੱਡੀ ਦੇ ਨਾਲ ਕਿਵੇਂ ਰੁਕ ਸਕਦਾ ਆ? ਤਾਂ ਹੁਣ ਇੱਥੇ ਪੁਲਿਸ ਦਾ ਸ਼ੱਕ ਹੈ ਜਿਹੜਾ ਹੋਰ ਗਹਿਰਾ ਹੋ ਜਾਂਦਾ ਆ। ਇਸ ਤੋਂ ਬਾਅਦ ਉੱਥੋਂ ਦੇ ਸੀ ਸੀ ਟੀ ਵੀ ਕੈਮਰੇ ਚੈੱਕ ਕੀਤੇ ਜਾਂਦੇ ਆ, ਉਹਨਾਂ ਤੋਂ ਸਾਫ਼ ਪਤਾ ਲੱਗਦਾ ਹੈ ਕਿ ਉਹ ਇਹਨਾਂ ਦੇ ਨਾਲ ਹੀ ਸੀਗਾ, ਇਹ ਝੂਠ ਬੋਲ ਰਿਹਾ ਆ। ਅਤੇ ਉਸ ਤੋਂ ਬਾਅਦ ਜਿਹੜਾ ਉਹ ਤੋਂ ਸਖਤੀ ਦੇ ਨਾਲ ਪੁੱਛਤਾਛ ਕੀਤੀ ਜਾਂਦੀ ਹੈ, ਕਿਉਂਕਿ ਇਹ ਜਿਹੜਾ ਵਿਕਾਸ ਅਤੇ ਜਿਹੜੀ ਦੀਕਸ਼ਾ ਜਦੋਂ ਗੱਡੀ ਦੇ ਵਿੱਚ ਇਹਨਾਂ ਨੂੰ ਮਾਰਿਆ ਗਿਆ, ਤਾਂ ਇਹ ਦੀਕਸ਼ਾ ਨੇ ਜਿਹੜੇ ਗਹਿਣੇ ਪਾਏ ਹੋਏ ਸੀਗੇ ਉਹ ਵੀ ਉਵੇਂ ਦੇ ਉਵੇਂ ਸੀਗੇ, ਉਹਨਾਂ ਨੂੰ ਕਿਸੇ ਨੇ ਵੀ ਕੋਈ ਟੱਚ ਨਹੀਂ ਸੀ ਕੀਤਾ। ਅਤੇ ਦੂਜਾ ਜਿਹੜਾ ਵਿਕਾਸ ਸੀਗਾ, ਉਹਦੇ ਕੋਲ ਵੀ ਪੈਸੇ ਸੀਗੇ, ਉਹ ਵੀ ਨਹੀਂ ਕਿਸੇ ਨੇ ਲਏ। ਤਾਂ ਹੁਣ ਇੱਥੋਂ ਪਤਾ ਲੱਗ ਰਿਹਾ ਸੀਗਾ ਕਿ ਕਿਸੇ ਨੇ ਇਹਨਾਂ ਦੇ ਨਾਲ ਆਪਣੀ ਦੁਸ਼ਮਣੀ ਕੱਢੀ ਹੈ, ਇਹਨਾਂ ਦੇ ਲੁੱਟ ਖੋਹ ਦੇ ਇਰਾਦੇ ਦੇ ਨਾਲ ਇਹ ਕਤਲ ਨਹੀਂ ਹੋਇਆ। ਹੁਣ ਉਸ ਤੋਂ ਬਾਅਦ ਕੀ ਕਰਦੇ, ਪੁਲਿਸ ਜਦੋਂ ਇਹਦੇ ਤੋਂ ਸਖਤੀ ਦੇ ਨਾਲ ਪੁੱਛਤਾਛ ਕਰਦੀ ਹੈ ਤੇ ਇਹ ਮੰਨ ਜਾਂਦਾ ਹੈ ਕਿ ਇਹ ਕਤਲ ਅਸੀਂ ਕੀਤੇ ਹੈ। ਹੁਣ ਅੱਗੇ ਇਹਨੇ ਜੋ ਵੀ ਦੱਸਿਆ ਸੁਣ ਕੇ ਹਰ ਕੋਈ ਹੈਰਾਨ ਸੀ, ਕਿਸੇ ਨੂੰ ਵੀ ਇਹਦੀ ਗੱਲ ਤੇ ਯਕੀਨ ਨਹੀਂ ਸੀ ਹੋ ਰਿਹਾ ਕਿ ਇਹ ਜੋ ਕਹਿ ਰਿਹਾ ਆ ਉਹ ਸੱਚ ਆ। ਅਤੇ ਹੁਣ ਜਦੋਂ ਇਹ ਪੁਲਿਸ ਨੂੰ ਦੱਸਦਾ ਆ, ਪੁਲਿਸ ਪੁੱਛਦੀ ਹੈ ਇਹਦੇ ਤੋਂ ਕਿ ਤੇਰੇ ਨਾਲ ਹੋਰ ਕੌਣ-ਕੌਣ ਸ਼ਾਮਲ ਸੀਗਾ ਇਸ ਕੰਮ ਦੇ ਵਿੱਚ, ਕਿਉਂਕਿ ਪੁਲਿਸ ਵਾਲਿਆਂ ਨੇ ਜਦੋਂ ਸੀ ਸੀ ਟੀ ਵੀ ਕੈਮਰੇ ਚੈੱਕ ਕੀਤੇ ਸੀਗੇ, ਉਹਨਾਂ ਨੂੰ ਉਹਦੇ ਤੋਂ ਹੀ ਆਈਡੀਆ ਤਾਂ ਲੱਗ ਗਿਆ ਸੀਗਾ, ਪਰ ਹੁਣ ਉਹ ਇਹਦੇ ਤੋਂ ਪੁੱਛਣਾ ਚਾਹੁੰਦੇ ਸੀਗੇ ਕਿ ਤੂੰ ਦੱਸ ਤੇਰੇ ਨਾਲ ਕੌਣ-ਕੌਣ ਸ਼ਾਮਲ ਸੀਗਾ। ਤਾਂ ਫਿਰ ਇਹ ਦੱਸਦਾ ਆ ਕਿ ਮੇਰੇ ਨਾਲ ਇੱਕ ਤਾਂ ਇਸ ਵਿਕਾਸ ਦਾ ਮਾਮਾ ਸ਼ਾਮਿਲ ਆ ਅਤੇ ਇੱਕ ਇਸ ਵਿਕਾਸ ਦੀ ਮਾਂ।
ਹੁਣ ਕਿਸੇ ਲਈ ਵੀ ਇਹਦੇ ਉੱਤੇ ਯਕੀਨ ਕਰਨਾ ਔਖਾ ਸੀਗਾ, ਕਿਉਂਕਿ ਇੱਕ ਮਾਂ ਹੁੰਦੀ ਹੈ ਉਹ ਰੱਬ ਰੂਪ ਹੁੰਦੀ ਹੈ ਅਤੇ ਇੱਕ ਮਾਮਾ ਹੈ ਜੋ ਉਹ ਤਾਂ ਮਾਂ ਨਾਲੋਂ ਵੀ ਜ਼ਿਆਦਾ ਪਿਆਰ ਕਰਦਾ ਆ। ਮਾਮੇ ਭਾਂਜੇ ਦਾ ਤਾਂ ਰਿਸ਼ਤਾ ਹੀ ਅਲੱਗ ਹੁੰਦਾ ਆ, ਪਰ ਇਹ ਕਿਵੇਂ ਹੋ ਸਕਦਾ ਆ? ਤਾਂ ਫਿਰ ਇਸ ਤੋਂ ਬਾਅਦ ਜੋ ਅੱਗੇ ਉਹ ਦੱਸਦੇ ਆ, ਉਹਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ, ਤਾਂ ਜੋ ਦੱਸਦੇ ਆ ਉਹ ਵੀ ਹੈਰਾਨ ਕਰਨ ਵਾਲੀਆਂ ਗੱਲਾਂ ਸੀਗੀਆਂ। ਤਾਂ ਹੁਣ ਇੱਥੇ ਉਹਦੀ ਮਾਂ ਤੋਂ ਜਦੋਂ ਪੁੱਛਿਆ ਜਾਂਦਾ ਆ ਕਿ ਤੂੰ ਆਪਣੇ ਬੇਟੇ ਦਾ ਹੀ ਕਤਲ ਕਿਉਂ ਕੀਤਾ, ਤਾਂ ਉਹ ਦੱਸਦੀ ਹੈ ਕਿ ਇਹਦੇ ਬਹੁਤ ਸਾਰੀਆਂ ਕੁੜੀਆਂ ਦੇ ਨਾਲ ਅਫੇਅਰ ਸੀਗੇ, ਇਹਦੇ ਆਪਣੇ ਪਿੰਡ ਦੀਆਂ ਕੁੜੀਆਂ ਦੇ ਨਾਲ ਬਹੁਤ ਸੀਗੀਆਂ ਇਹਦੇ ਨਾਲ। ਤਾਂ ਮੈਨੂੰ ਹਮੇਸ਼ਾ ਡਰ ਲੱਗਿਆ ਰਹਿੰਦਾ ਸੀਗਾ ਕਿ ਅਗਰ ਕਿਸੇ ਨੂੰ ਪਤਾ ਚੱਲ ਗਿਆ ਤਾਂ ਕੀ ਹੋਏਗਾ, ਮੇਰੇ ਹੋਰ ਵੀ ਬੱਚੇ ਆ, ਉਹਨਾਂ ਦੇ ਵਿਆਹ ਨਹੀਂ ਹੋਣੇ, ਸਾਨੂੰ ਇੱਥੋਂ ਕੱਢ ਦਿੱਤਾ ਜਾਏਗਾ ਤਾਂ ਅਸੀਂ ਕਿੱਥੇ ਜਾਵਾਂਗੇ। ਉਹ ਕਹਿੰਦੀ ਕਿ ਪਹਿਲਾਂ ਤਾਂ ਮੈਨੂੰ ਪਿਆਰ ਨਾਲ ਸਮਝਾਇਆ, ਜਦੋਂ ਫਿਰ ਵੀ ਨਹੀਂ ਸਮਝਿਆ ਤਾਂ ਫਿਰ ਮੈਨੂੰ ਲੱਗਿਆ ਕਿ ਇਹਦਾ ਵਿਆਹ ਕਰ ਦੇਣਾ ਚਾਹੀਦਾ ਆ। ਇਹਦਾ ਵਿਆਹ ਕਰ ਦੇਵਾਂਗੇ ਤਾਂ ਇਹ ਆਪਣੀ ਵਾਈਫ ਦੇ ਨਾਲ ਹੈ ਜੋ ਉਹ ਜ਼ਿਆਦਾ ਟਾਈਮ ਸਪੈਂਡ ਕਰੇਗਾ ਤਾਂ ਇਹਨਾਂ ਚੀਜ਼ਾਂ 'ਚੋਂ ਹੈ ਜੋ ਬਾਹਰ ਨਿਕਲ ਜਾਏਗਾ। ਕਹਿੰਦੀ ਮੈਂ ਇੱਦਾਂ ਸੋਚਿਆ। ਤਾਂ ਹੁਣ ਦੱਸਦੀ ਹੈ ਕਿ ਜਦੋਂ ਇਹਦਾ ਵਿਆਹ ਹੋਇਆ ਤਾਂ ਥੋੜ੍ਹੇ ਦਿਨ ਠੀਕ ਠਾਕ ਰਹੇ, ਤਾਂ ਉਸ ਤੋਂ ਬਾਅਦ ਇਹ ਦੱਸਦੀ ਹੈ ਕਿ ਮੇਰਾ ਬੱਚਾ ਫਿਰ ਉਸੇ ਰਾਹ 'ਤੇ ਸੀਗਾ। ਕਹਿੰਦੀ ਕਿ ਮੈਂ ਇੱਕ ਦੋ ਵਾਰੀ ਆਪਣੇ ਬੱਚੇ ਨੂੰ ਇੱਦਾਂ ਦੀ ਹਾਲਤ ਵਿੱਚ ਦੇਖਿਆ ਹੋਰ ਕੁੜੀਆਂ ਦੇ ਨਾਲ ਕਿ ਮੈਂ ਦੱਸ ਨਹੀਂ ਸਕਦੀ। ਤਾਂ ਉਹ ਕਹਿੰਦੀ ਕਿ ਜਦੋਂ ਮੈਂ ਇਹਦੇ ਬਾਰੇ ਆਪਣੀ ਨੂੰਹ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਆਪਣੀ ਨੂੰਹ ਦੇ ਕੋਲ ਗਈ ਤਾਂ ਉਹ ਵੀ ਮੈਨੂੰ ਇਹਨਾਂ ਹਾਲਾਤਾਂ 'ਚ ਮਿਲੀ। ਤਾਂ ਮੈਂ ਉਸ ਟਾਈਮ ਬੇਹੱਦ ਹੈਰਾਨ ਸਾਂ ਕਿ ਇਹ ਕਿਵੇਂ ਹੋ ਸਕਦਾ ਆ। ਤਾਂ ਜਦੋਂ ਮੈਂ ਆਪਣੇ ਬੇਟੇ ਨੂੰ ਦੱਸਿਆ ਇਹਦੇ ਬਾਰੇ ਤਾਂ ਉਹ ਕਹਿੰਦਾ ਕਿ ਮੈਨੂੰ ਸਭ ਕੁਝ ਪਤਾ ਆ। ਕਹਿੰਦੀ ਕਿ ਇਹ ਦੋਨੋਂ ਬਿਨਾਂ ਡਰੇ, ਬਿਨਾਂ ਕਿਸੇ ਡਰ ਤੋਂ ਇਹ ਸਭ ਕੁਝ ਕਰ ਰਹੇ ਸੀਗੇ ਔਰ ਇੱਕ ਦੂਜੇ ਬਾਰੇ ਇਹਨਾਂ ਨੂੰ ਸਭ ਕੁਝ ਪਤਾ ਸੀਗਾ। ਮੈਂ ਬਹੁਤ ਵਾਰੀ ਸਮਝਾਇਆ, ਪਰ ਜਦੋਂ ਇਹ ਨਹੀਂ ਸਮਝੇ ਤਾਂ ਮੈਨੂੰ ਡਰ ਸਤਾਉਣ ਲੱਗ ਗਿਆ ਕਿ ਕਿਤੇ ਪਿੰਡ ਵਾਲਿਆਂ ਨੂੰ ਪਤਾ ਚੱਲ ਗਿਆ ਜਾਂ ਕਿਸੇ ਰਿਸ਼ਤੇਦਾਰ ਨੂੰ ਪਤਾ ਚੱਲ ਗਿਆ ਤਾਂ ਕੀ ਹੋਏਗਾ। ਹੁਣ ਇਹ ਕਹਿੰਦੀ ਕਿ ਮੈਨੂੰ ਇਹ ਕੌੜਾ ਘੁੱਟ ਭਰਨਾ ਹੀ ਪੈਣਾ ਸੀਗਾ। ਜਦੋਂ ਇਹ ਨਹੀਂ ਸੀ ਸਮਝੇ ਤਾਂ ਫਿਰ ਮੈਨੂੰ ਇਹ ਸਟੈਪ ਸਟੈਪ ਹੈ ਜੋ ਚੱਕਣਾ ਪਿਆ। ਫਿਰ ਮੈਂ ਆਪਣੇ ਭਰਾ ਨੂੰ ਦੱਸਿਆ ਕਿ ਇੱਦਾਂ ਦਾ ਗੱਲ ਆ, ਕਿਉਂਕਿ ਮੇਰੇ ਭਰਾ ਨੇ ਵੀ ਜਿਹੜੀ ਆਪਣੇ ਭਾਂਜੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਪਰ ਉਹਦੀ ਵੀ ਨਹੀਂ ਸੀ ਸੁਣਦਾ। ਕਹਿੰਦੀ ਫਿਰ ਅਸੀਂ ਇਸ ਜੋ ਵੀ ਅਸੀਂ ਇਹ ਮਰਡਰ ਕੀਤਾ ਇਹਦੀ ਪਲੈਨਿੰਗ ਕਰਨੀ ਸ਼ੁਰੂ ਕੀਤੀ ਅਤੇ ਇਹਦਾ ਜਿਹੜਾ ਮੇਰੇ ਭਰਾ ਦਾ ਜਿਹੜਾ ਨੌਕਰ ਆ, ਜਿਹੜਾ ਡਰਾਈਵਰ ਆ ਚਮਨ, ਉਹਨੂੰ ਅਸੀਂ ਪੈਸਿਆਂ ਦਾ ਲਾਲਚ ਦੇ ਕੇ ਆਪਣੇ ਨਾਲ ਇਸ ਮਰਡਰ ਦੇ ਵਿੱਚ ਜੋ ਸ਼ਾਮਿਲ ਕੀਤਾ ਸੀਗਾ। ਸਾਡੀ ਪਹਿਲਾਂ ਪਲੈਨਿੰਗ ਸੀਗੀ ਕਿ ਇਹਨਾਂ ਦਾ ਐਕਸੀਡੈਂਟ ਕਰਵਾ ਦਈਏ, ਪਰ ਜਦੋਂ ਉਹ ਪਲੈਨਿੰਗ ਸਾਡੀ ਕੰਮ ਨਹੀਂ ਕੀਤੀ ਤਾਂ ਫਿਰ ਅਸੀਂ ਇਹ ਪਲੈਨ ਬਣਾਇਆ ਕਿ ਇਹਨਾਂ ਨੂੰ ਮਾਤਾ ਦੇ ਮੰਦਰ ਭੇਜਾਂਗੇ, ਉੱਥੋਂ ਜਦੋਂ ਆਉਣਗੇ ਤਾਂ ਇਹਨਾਂ ਦਾ ਮਰਡਰ ਕਰ ਦਾਂਗੇ। ਕਹਿੰਦੇ ਕਿ ਜਦੋਂ ਇਹ ਉੱਥੇ ਗਏ ਸੀਗੇ ਡਰਾਈਵਰ ਦੇ ਨਾਲ ਅਤੇ ਅਸੀਂ ਪਿੱਛੋਂ ਦੂਜੀ ਗੱਡੀ ਦੇ ਵਿੱਚ ਇਹਨਾਂ ਦਾ ਪਿੱਛਾ ਕਰ ਰਹੇ ਸੀਗੇ, ਅਤੇ ਜਦੋਂ ਡਰਾਈਵਰ ਨੇ ਇੱਕ ਜਗ੍ਹਾ 'ਤੇ ਗੱਡੀ ਰੋਕੀ ਤਾਂ ਅਸੀਂ ਦੂਜੀ ਗੱਡੀ 'ਚੋਂ ਨਿਕਲ ਕੇ ਹੈ ਜੋ ਅਸੀਂ ਇਹਨਾਂ 'ਤੇ ਫਾਇਰ ਕੀਤੇ ਸੀਗੇ ਅਤੇ ਅਸੀਂ ਉਸ ਗੱਡੀ ਦੇ ਵਿੱਚ ਡਰਾਈਵਰ ਨੂੰ ਆਪਣੇ ਨਾਲ ਬਿਠਾ ਕੇ ਵਾਪਸ ਲੈ ਆਏ ਸੀਗੇ।
ਹੁਣ ਇਹ ਵਿਕਾਸ ਦੀ ਮਾਂ ਦੱਸਦੀ ਹੈ ਕਿ ਇਹ ਮਰਡਰ ਮੇਰੀਆਂ ਅੱਖਾਂ ਦੇ ਸਾਹਮਣੇ ਹੋਏ ਤੇ ਮੇਰੇ ਕਹਿਣ ਤੇ ਹੋਏ ਸੀਗੇ। ਤੇ ਹੁਣ ਇਹ ਜਿਹੜਾ ਵਿਕਾਸ ਦਾ ਪਿਤਾ ਸੀਗਾ, ਉਹਨੂੰ ਤਾਂ ਯਕੀਨ ਨਹੀਂ ਸੀ ਹੋ ਰਿਹਾ। ਉਹ ਕਹਿ ਰਿਹਾ ਸੀਗਾ ਕਿ ਐਵੇਂ ਹੋ ਹੀ ਨਹੀਂ ਸਕਦਾ, ਇਹਦੀ ਮਾਂ ਇਹਨੂੰ ਮਾਰ ਹੀ ਨਹੀਂ ਸਕਦੀ, ਆਪਣੇ ਬੱਚੇ ਨੂੰ ਕੋਈ ਮਾਂ ਕਿਵੇਂ ਮਾਰ ਸਕਦੀ ਹੈ? ਉਹਦਾ ਪਿਤਾ ਵਾਰ-ਵਾਰ ਇਹ ਗੱਲ ਕਹਿ ਰਿਹਾ ਸੀਗਾ, ਪਰ ਹੁਣ ਜਦੋਂ ਉਹ ਆਪਣਾ ਗੁਨਾਹ ਮੰਨ ਗਏ ਸੀਗੇ ਤਾਂ ਇੱਥੇ ਕੋਈ ਕੀ ਕਰ ਸਕਦਾ ਸੀਗਾ? ਪਰ ਕਿਸੇ ਨੂੰ ਵੀ ਯਕੀਨ ਨਹੀਂ ਸੀ ਹੋ ਰਿਹਾ। ਪਿੰਡ ਵਾਲਿਆਂ ਨੂੰ ਵੀ ਜਦੋਂ ਪਤਾ ਚੱਲਿਆ ਤਾਂ ਉਹ ਵੀ ਇਹ ਮੰਨਣ ਲਈ ਤਿਆਰ ਨਹੀਂ ਸੀਗੇ ਕਿ ਇਹ ਮਾਂ ਤਾਂ ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦੀ ਸੀ, ਕਿਵੇਂ ਕਰ ਸਕਦੀ ਹੈ। ਹਾਲਾਂਕਿ ਮਰਡਰ ਦੇ ਟਾਈਮ ਜਿਹੜਾ ਵਿਕਾਸ ਸੀਗਾ, ਇਹਦੀ ਉਮਰ ਬਾਈ ਸਾਲ ਸੀਗੀ ਤੇ ਜਿਹੜੀ ਦੀਕਸ਼ਾ ਹੁੰਦੀ ਹੈ, ਉਹਦੀ ਉਮਰ ਹੁੰਦੀ ਹੈ ਅਠਾਰਾਂ ਸਾਲ। ਇੰਨੀ ਘੱਟ ਉਮਰ 'ਚ ਸਭ ਕੁਝ ਕਰ ਰਹੇ ਸੀ, ਅਣਜਾਣੇ ਵਿੱਚ ਕਰ ਰਹੇ ਸੀਗੇ ਜਾਂ ਜਾਣਬੁੱਝ ਕੇ ਕਰ ਰਹੇ ਸੀਗੇ, ਪਤਾ ਨਹੀਂ। ਪਰ ਹਾਂ, ਇਹ ਕਤਲ ਕਰਨਾ ਕੋਈ ਇਹ ਕੋਈ ਸਹੀ ਗੱਲ ਨਹੀਂ ਸੀ। ਇਹਨਾਂ ਨੂੰ ਬੈਠ ਕੇ ਸਮਝਾਉਣਾ ਚਾਹੀਦਾ ਸੀਗਾ। ਜੇ ਇਕੱਲੇ ਇਕੱਲੇ ਤੋਂ ਨਹੀਂ ਸੀ ਸਮਝਦੇ ਤਾਂ ਦੋਨਾਂ ਦੀਆਂ ਫੈਮਲੀਆਂ ਨੂੰ ਇਕੱਠਾ ਕਰਨਾ ਚਾਹੀਦਾ ਸੀਗਾ ਤੇ ਇਹਨਾਂ ਨੂੰ ਸਮਝਾਉਣਾ ਚਾਹੀਦਾ ਸੀਗਾ। ਪਰ ਇਹਦੀ ਮਾਂ ਨੇ ਇੱਥੇ ਗਲਤ ਰਸਤਾ ਚੁਣਿਆ। ਉਹ ਚਾਹੁੰਦੀ ਤਾਂ, ਜਿੱਦਾਂ ਇਹ ਸਮਝ ਨਹੀਂ ਸੀ ਰਹੇ, ਇਹਨਾਂ ਦੋਨਾਂ ਨੂੰ ਅਲੱਗ-ਅਲੱਗ ਕਰ ਸਕਦੀ ਸੀ, ਇਹਨਾਂ ਨਾਲ ਆਪਣਾ ਰਿਸ਼ਤਾ ਖਤਮ ਕਰਕੇ ਇਹਨਾਂ ਨੂੰ ਆਪਣੇ ਘਰ ਤੋਂ ਬੇਦਖਲ ਕਰ ਸਕਦੀ ਸੀਗੀ, ਪਰ ਉਹਨੇ ਐਵੇਂ ਨਹੀਂ ਕੀਤਾ, ਉਹਨੇ ਗਲਤ ਰਸਤਾ ਹੀ ਚੁਣਿਆ। ਤੇ ਇਸ ਤੋਂ ਬਾਅਦ ਇਹਨਾਂ ਤਿੰਨਾਂ ਆਰੋਪੀਆਂ ਨੂੰ ਇਹ ਜੋ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਤੁਹਾਡੀ ਨਜ਼ਰ 'ਚ ਇਹਨੇ ਜੋ ਵੀ ਕੀਤਾ ਉਹ ਸਹੀ ਸੀ ਜਾਂ ਗਲਤ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਤੇ ਇਹ ਸੀਗੀ ਅੱਜ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।